Samana ਦਾ ਸਰਕਾਰੀ ਹਸਪਤਾਲ ਸੂਬੇ ਦੀ ਮੌਜੂਦਾ ਸਰਕਾਰ ਦੀ ਅਣਦੇਖੀ ਦਾ ਸ਼ਿਕਾਰ। ਜੀ ਹਾਂ, ਸਹੀ ਸੁਣਿਆ ਤੁਸੀਂ। ਇਸ ਹਸਪਤਾਲ ਦੇ ਜੱਚਾ ਬੱਚਾ ਵਾਰਡ ਦੇ ਇੰਨੇ ਬੁਰੇ ਹਾਲ ਨੇ ਕਿ ਨਾ ਤਾਂ ਇੱਥੇ ਔਰਤਾਂ ਰੋਗਾਂ ਦੇ ਮਾਹਿਰ ਡਾਕਟਰ ਨੇ ਤੇ ਨਾ ਹੀ ਨਰਸਾਂ, ਜਿਸ ਕਰਕੇ ਇਲਾਜ ਦੀ ਆਸ ਨਾਲ ਦੂਰੋਂ ਨੇੜਿਓਂ ਆਉਂਦੀਆਂ ਔਰਤਾਂ ਮਰੀਜ਼ਾਂ ਦੇ ਪੱਲੇ ਪੈ ਰਹੀ ਹੈ ਸਿਰਫ ਤੇ ਸਿਰਫ ਖੱਜਲ ਖੁਆਰੀ। ਸਾਲ 1997 ਦੇ ਵਿੱਚ ਸੂਬੇ ਦੇ ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੱਲੋਂ ਇਹ 100 ਬਿਸਤਰਿਆਂ ਵਾਲਾ ਹਸਪਤਾਲ Samana ਬਲਾਕ ਦੇ ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਲਈ ਬਣਵਾਇਆ ਗਿਆ ਸੀ, ਪਰ ਮੌਜੂਦਾ ਸੂਬਾ ਸਰਕਾਰ ਦੇ ਰਾਜ ਵਿੱਚ ਇੱਥੇ ਲੋੜੀਂਦੇ ਡਾਕਟਰ ਤੇ ਹੋਰ ਸਟਾਫ ਦੀ ਭਾਰੀ ਕਮੀ ਹੈ, ਜਦੋਂ ਕਿ aam aadmi party ਨੇ ਪੰਜਾਬ ਵਾਸੀਆਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਵਾਅਦੇ ਤੇ ਹੀ ਆਪਣੀ ਸਰਕਾਰ ਬਣਾਈ ਸੀ। ਪਰ 3 ਸਾਲਾਂ ਤੋਂ ਸੱਤਾ ਦਾ ਸੁੱਖ ਮਾਣ ਰਹੀ ਆਪ ਸਰਕਾਰ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣੀਆਂ ਤਾਂ ਦੂਰ ਦੀ ਗੱਲ, ਡਾਕਟਰੀ ਸਟਾਫ ਹੀ ਮੁਹੱਈਆ ਨਹੀਂ ਕਰਵਾ ਪਾ ਰਿਹਾ। ਆਓ ਤੁਹਾਨੂੰ ਸੁਣਵਾਉਂਦੇ ਹਾਂ ਲੋਕਾਂ ਦੀ ਜ਼ੁਬਾਨੀ ਮਰੀਜ਼ਾਂ ਦੀ ਪਰੇਸ਼ਾਨੀ।
हाँ जी, कुछ भी नहीं है यहाँ पे तो। एक डॉक्टर आता है, दूसरा चेंज होता है, ये थोड़ी तरीका होता है। पटियाले लिख के दे देता है, इलाज यहीं पे होना चाहिए ना सरकारी में, प्राइवेट में लिख के दे देते हैं हमें।
ਕਮ ਸੇ ਕਮ ਦੋ ਡਾਕਟਰ ਤੇ ਜ਼ਰੂਰੀ ਹੋਣੇ ਚਾਹੀਦੇ ਨੇ।
ਦੋ ਲੇਡੀਜ਼ ਡਾਕਟਰ।
ਠੀਕ ਹੈ ਜੀ, ਤਿੰਨ ਚਾਰ ਸਟਾਫ ਨਰਸਾਂ ਹੋਣੀਆਂ ਚਾਹੀਦੀਆਂ ਨੇ ਸਾਂਭਣ ਵਾਸਤੇ। 3 ਵਜੇ ਤੋਂ ਬਾਅਦ ਕੋਈ ਸਟਾਫ ਨਹੀਂ ਹੈਗਾ ਜੀ ਉਰੇ। ਠੀਕ ਹੈ ਜੀ।
ਜੇ ਬੱਚੇ ਨੂੰ ਮਾਂ ਨੂੰ ਕੁਛ ਹੋ ਜਾਏ ਫਿਰ?
ਹਾਂ, ਮਾਂ ਨੂੰ ਕੁਝ ਹੋ ਗਿਆ, ਕੌਣ ਜ਼ਿੰਮੇਵਾਰ ਹੈ ਇਸ ਦਾ?
ਤੇ ਡਾਕਟਰ ਨਰਸਾਂ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਨੇ ਜੀ, ਕਿਉਂਕਿ ਹੁਣ ਤਨਖਾਹ ਇਸ ਚੀਜ਼ ਦੀ ਲੈਂਦੇ ਨੇ ਲੋਕਾਂ ਦੀ ਸੇਵਾ ਵਾਸਤੇ। ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜੇ ਉਹਨਾਂ ਨੂੰ ਤਨਖਾਹ ਦਿੰਦੇ ਹੋ ਤੇ ਉਹ ਆਪਣਾ ਪੂਰਾ ਕੰਮ ਕਰਨ, ਵੀ ਜਾਂਚ ਕਰਨ ਆ ਕੇ ਵੀ ਕੀ ਹੋ ਰਿਹਾ ਇੱਥੇ, ਕੀ ਨਹੀਂ ਹੋ ਰਿਹਾ।
ਉਧਰ ਹਸਪਤਾਲ ਵਿੱਚ ਇਲਾਜ ਦੀ ਆਸ ਨਾਲ ਆਉਂਦੇ ਮਰੀਜ਼ਾਂ ਨੂੰ ਦਰਪੇਸ਼ ਪਰੇਸ਼ਾਨੀਆਂ ਬਾਰੇ ਜਦੋਂ ਕਾਰਜਕਾਰੀ ਐਸਐਮਓ ਨਾਲ ਗੱਲ ਕੀਤੀ ਗਈ ਤਾਂ ਪਹਿਲਾਂ ਤੋਂ ਕਹਿਣ ਲੱਗੇ ਕਿ ਸਟਾਫ ਦੀ ਕੋਈ ਕਮੀ ਨਹੀਂ, ਪਰ ਜਦੋਂ ਉਹਨਾਂ ਨੂੰ ਜੱਚਾ ਬੱਚਾ ਵਾਰਡ ਦਾ ਦੌਰਾ ਕਰਵਾਇਆ ਗਿਆ ਤਾਂ ਉਹਨਾਂ ਮੰਨਿਆ ਕਿ ਸਟਾਫ ਦੀ ਕਮੀ ਬਾਰੇ ਸਰਕਾਰ ਨੂੰ ਲਿਖ ਕੇ ਭੇਜਿਆ ਗਿਆ ਹੈ, ਪਰ ਅਜੇ ਤੱਕ ਅੱਗਿਓਂ ਕੋਈ ਜਵਾਬ ਨਹੀਂ ਆਇਆ।
ਹਾਂ, ਸਾਡੇ ਕੋਲ ਕੁਝ ਐਮਓ ਆਏ ਸੀਗੇ ਜਿਨ੍ਹਾਂ ਦੀ ਡਿਊਟੀ ਡੱਲੇਵਾਲ ਜੀ ਕੋਲ ਤਿੰਨ ਈਐਮਓਜ਼ ਦੀ ਡਿਊਟੀ ਉੱਥੇ ਲੱਗ ਗਈ ਹੈਗੀਆਂ, ਤਾਂ ਸਾਨੂੰ ਈਐਮਓਜ਼ ਦੀ ਵੀ ਹੁਣ ਸ਼ਾਰਟੇਜ ਚੱਲ ਰਹੀ ਹੈਗੀ। ਔਨ ਰਿਕਾਰਡ ਪੰਜ ਨਰਸਾਂ ਹੈਗੀਆਂ, ਬਾਕੀ ਅਸੀਂ ਸਿਵਲ ਸਰਜਨ ਪਟਿਆਲਾ ਤੇ ਉੱਪਰ ਅਸੀਂ ਰਿਕੁਐਸਟ ਕੀਤੀ ਸੀ ਕਿ ਸਾਨੂੰ ਹੋਰ ਭੇਜੀ ਜਾਣ ਤੇ ਤਿੰਨ ਉਹਨਾਂ ਨੇ ਹੋਰ ਭੇਜੀ ਹੈਗੀਆਂ। ਟੋਟਲ ਸਾਡੇ ਕੋਲ 8 ਹੈਗੀਆਂ ਸਟਾਫ ਨਰਸਾਂ ਹੁਣ।
ਦੂਜੇ ਪਾਸੇ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਕੌਰ ਨੇ Samana ਹਸਪਤਾਲ ਦੇ ਇਹਨਾਂ ਹਾਲਾਤਾਂ ਨੂੰ ਲੈ ਕੇ ਸੂਬਾ ਸਰਕਾਰ ਨੂੰ ਘੇਰਿਆ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜੇ ਛੇਤੀ ਸਰਕਾਰ ਨੇ ਹਸਪਤਾਲ ਦੇ ਵਿੱਚ ਸਟਾਫ ਦੀ ਕਮੀ ਅਤੇ ਹੋਰ ਪਰੇਸ਼ਾਨੀਆਂ ਨੂੰ ਦੂਰ ਨਾ ਕੀਤਾ ਤਾਂ ਉਹ ਵੱਡਾ ਸੰਘਰਸ਼ ਵਿੱਢਣਗੇ।
ਆਪਾਂ ਕਹਿੰਦੇ ਸੀ, ਗਰੰਟੀਆਂ ਦਿੱਤੀਆਂ ਸੀ ਲੋਕਾਂ ਨੂੰ 2022 ਦੀ ਜਦੋਂ ਸਰਕਾਰ ਬਣੀ ਹੈ ਕਿ ਦਿੱਲੀ ਦਾ ਸਿਹਤ ਮਾਡਲ, ਦਿੱਲੀ ਦਾ ਜਿਹੜਾ ਸਿੱਖਿਆ ਮਾਡਲ ਹੈ, ਉਹ ਅਸੀਂ ਲੈ ਕੇ ਆਵਾਂਗੇ। ਪਰ ਮੈਂ ਦਿੱਲੀ ਚੋਣਾਂ 'ਚ ਜਾ ਰਹੀ ਹਾਂ, ਨਾ ਮੈਨੂੰ ਮਾਡਲ ਉੱਥੇ ਦਿਖ ਰਿਹਾ, ਨਾ ਮੈਨੂੰ ਇਹ ਮਾਡਲ ਇੱਥੇ ਦਿਖ ਰਿਹਾ। ਸੋ ਬੇਨਤੀ ਹੈ ਕਿ ਤੁਰੰਤ ਇਹ ਗੱਲਾਂ ਵੱਲ ਧਿਆਨ ਦੇ ਕੇ ਉੱਥੇ ਡਾਕਟਰਾਂ ਦੀ, ਪੈਰਾਮੈਡੀਕਲ ਸਟਾਫ ਦੀ, ਨਰਸਿਸ ਦੀ ਜਿਹੜੀ ਕਮੀਆਂ ਨੇ, ਉਹ ਪੂਰੀਆਂ ਕੀਤੀਆਂ ਜਾਣ।
ਨਹੀਂ ਤਾਂ ਆਉਣ ਵਾਲੇ ਦਿਨਾਂ 'ਚ ਇਹ ਸਾਡੀ ਮਹਿਲਾ ਕਾਂਗਰਸ ਵੱਲੋਂ ਤੁਹਾਨੂੰ ਇੱਕ ਅਪੀਲ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਜੇ ਇਹ ਕੰਮ ਨਹੀਂ ਹੋਊਗਾ, ਜੇ ਔਰਤਾਂ ਨੂੰ ਇਸੇ ਤਰ੍ਹਾਂ 100 ਕਿਲੋਮੀਟਰ ਦੇ ਦਾਇਰੇ 'ਚੋਂ ਔਰਤਾਂ ਇਹ Samana ਹਸਪੀਟਲ ਪਹੁੰਚਦੀਆਂ ਨੇ ਪਰ ਉੱਥੇ ਉਹਨਾਂ ਨੂੰ ਇਹ ਸਹੂਲਤਾਂ ਨਹੀਂ ਮਿਲਦੀਆਂ, ਤਾਂ ਤੁਹਾਨੂੰ ਬੇਨਤੀ ਹੈ, ਅਪੀਲ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਸੰਘਰਸ਼ ਜ਼ਰੂਰ ਵਿੱਢਾਂਗੀਆਂ।
ਇਹ ਹੈ ਅਸਲ ਤਸਵੀਰ ਪੰਜਾਬ ਦੇ ਬਹੁਤੇ ਸਰਕਾਰੀ ਹਸਪਤਾਲਾਂ ਦੀ, ਜਿੱਥੇ ਨਿਤ ਦਿਨ ਆਉਂਦੇ ਹਜ਼ਾਰਾਂ ਮਰੀਜ਼ ਇਲਾਜ ਨਾ ਮਿਲਣ ਕਰਕੇ ਖੱਜਲ ਖੁਆਰ ਹੁੰਦੇ ਨੇ ਤੇ ਹਸਪਤਾਲਾਂ ਦੇ ਇਹਨਾਂ ਹਾਲਾਤਾਂ ਨੇ ਸੂਬਾ ਸਰਕਾਰ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਦਾਅਵਿਆਂ ਦੀ ਵੀ ਪੋਲ ਖੋਲ ਕੇ ਰੱਖ ਦਿੱਤੀ ਹੈ।
ਕਿਸੇ ਦੀ ਬੱਚੇ ਨਾਲ, ਕਿਸੇ ਔਰਤ ਨਾਲ ਕੋਈ ਜ਼ਿੰਦਗੀ ਨਾਲ ਖਿਲਵਾੜ ਹੁੰਦਾ, ਉਸਕੇ ਜ਼ਿੰਮੇਦਾਰ ਕੌਣ ਹੋਵੇਗਾ? ਲੇਕਿਨ ਲੋਕ ਮੰਗ ਕਰ ਰਹੇ ਹੈ, ਜਲਦੀ ਤੋਂ ਜਲਦੀ ਸਿਹਤ ਵਿਭਾਗ ਪੰਜਾਬ Samana ਦੇ ਸਰਕਾਰੀ ਹਸਪਤਾਲ ਦੇ ਵਿੱਚ ਨਰਸਾਂ ਅਤੇ ਡਾਕਟਰਾਂ ਦੀ ਤੈਨਾਤੀ ਤੁਰੰਤ ਕਰੇ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ, ਕਿਉਂਕਿ ਗਰੀਬ ਆਦਮੀ ਸਰਕਾਰੀ ਹਸਪਤਾਲ ਦੇ ਵਿੱਚ ਆਉਂਦਾ ਹੈ, ਉਹ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾ ਕੇ ਡਿਲੀਵਰੀ ਨਹੀਂ ਕਰਾ ਸਕਦਾ, ਕਿਉਂਕਿ ਉੱਥੇ 50, 60, 70 ਹਜ਼ਾਰ ਰੁਪਏ ਖਰਚ ਆਉਂਦਾ ਹੈ।